ਆਪਣੇ ਅਸਮਾਨ ਵਿੱਚ ਕੀ ਦੇਖਾ ਅਸਮਾਨ ਨੇ ਮੈਂ ਦੇਖਾ ਜਦੋਂ ਬਿਜਲੀ ਚਮਕਦੀ ਤੇ ਉਹ ਗੂੰਜ ਪੈਂਦੀ ਸੀ ਇਹ ਸਵੇਰ ਫਿਰ ਜੋ ਕਿਸਾਨ ਆਪਣੇ گاؤں ਵਿੱਚ ਆਏ ਹੈ ਸਵੇਰ ਦੇਖਾਂ ਤੇ 6 ਫੁੱਟ ਮਿਜ਼ਾਈਲ ਸੀ 6 ਫੁੱਟ ਦੀ ਮਿਜ਼ਾਈਲ ਸੀ 6 ਫੁੱਟ ਦੀ ਮਿਜ਼ਾਈਲ ਸੀ ਉਸ ਦਾ ਜਿਹੜਾ ਆਗਾਸ ਉੱਡਿਆ ਸੀ ਉਹ گاؤں ਵਿੱਚ 3-4 ਘਰਾਂ ਮੇਂ ਜੋ ਉਸ ਦੇ ਪੀਸ ਪੜੇ ਹੈ ਉਹ ਪੰਜਾਬ ਪੁਲਿਸ ਨੇ ਆਣ ਕੇ ਪਕੜੇ ਪੰਜਾਬ ਪੁਲਿਸ ਲੋਕੋ ਕੇ ਗਾਉਂ ਕੇ ਛਤੋਂ ਪਰ ਉਸਕੇ ਟੁਕੜੇ ਪੜੇ ਹੈ ਕੋਈ ਕੋਈ ਸ਼ ਕੋਈ ਛਤੋਂ ਮੇ ਕੋਈ ਦੋ ਦੋ ਮਾਰੇ ਭੇੜੇ ਕੇ ਵਿੱਚ ਚਲਤੇ ਹਾਂ ਉਹ ਤਿੰਨ ਚਾਰ ਤਿੰਨ ਚਾਰ ਘਰੋਂ ਮੇ ਪਏ ਉਹ ਪੜੇ ਹੈ ਇੱਕ ਜ਼ਿੰਦਾ ਬੰਬ ਆ ਕੇ ਗਰਿਆ ਹੈ ਉਹ ਪੰਜਾਬ ਪੁਲਿਸ ਨੇ ਦੇਖਾ ਆਉਂਦੇ ਹਮ ਨਹੀਂ ਪਕੜੇਗੇ ਅਭੀ ਇਹ ਜ਼ਿੰਦਾ ਹੈ ਉਹ ਬਾਅਦ ਮੇ ਲੈ ਕੇ ਆਣ ਕੇ ਉਹ ਵੀ ਇਹ ਪੰਜਾਬ ਪੁਲਿਸ ਆਣ ਕੇ ਜਾ ਦੂਜਾ ਜਾ ਵੀ ਸਰਪੰਚ ਸਾਹਿਬ ਜੇ ਕਿਸੇ ਨੇ ਵੀ ਰਿਪੋਰਟ ਕੀਆ ਥਾਣੇ ਮੇਂ ਕੀਆ ਇਹ ਪੰਜਾਬ ਪੁਲਿਸ ਆਣ ਕੇ ਗਾੜੀ ਪਰ ਲੋਡ ਕਰਕੇ ਲੈ ਗਈ ਆ ਆਪਨੇ ਅਸਮਾਨ ਮੇਂ ਕੀ ਦੇਖਿਆ ਅਸਮਾਨ ਮੇਂ ਦੇਖਿਆ ਜਦੋਂ ਬਿਜਲੀ ਚਮਕਦੀ ਤੇ ਉਹ ਗੂੰਜ ਪੈਂਦੀ ਸੀ ਇਹ ਸਵੇਰ ਫਿਰ ਜੋ ਕਿਸਾਨ ਆਪਣੇ گاਉਂ ਮੇ ਆਏ ਹੈ ਸਵੇਰ ਦੇਖਿਆ ਤਾਂ 6 ਫੁੱਟ ਮਿਜਾਲ ਸੀ 6 ਫੁੱਟ ਕੀ ਮਿਜਾਲ ਸੀ 6 ਫੁੱਟ ਕੀ ਮਿਜਾਲ ਸੀ ਉਸ ਦਾ ਜਿਹੜਾ ਆਗਾਸਾ ਉੱਡ ਗਿਆ ਥਾ ਉਹ گاਉਂ ਮੇ 3-4 ਘਰ ਮੇ ਉਹ ਜੋ ਉਸਕੇ ਪੀਸ ਪੜੇ ਹੈ ਉਹ ਪੰਜਾਬ ਪੁਲਿਸ ਨੇ ਆਣ ਕੇ ਪਕੜੇ ਪੰਜਾਬ ਪੁਲਿਸ ਲੋਕੋ ਕੇ ਗਾਉਂ ਕੇ ਛਤੋਂ ਪਰ ਉਸਕੇ ਟੁਕੜੇ ਪੜੇ ਹੈ ਕੋਈ ਕੋਈ ਛਤੋਂ ਮੇ ਕੋਈ ਦੋ ਅਗਰ ਦੋ ਮਾਰੇ ਵੇੜੇ ਕੇ ਵਿੱਚ ਚਲਦੇ ਹਾਂ ਉਹ ਤਿੰਨ ਚਾਰ ਤਿੰਨ ਚਾਰ ਘਰੋਂ ਮੇ ਪਏ ਉਹ ਪੜੇ ਹੈ ਇੱਕ ਜ਼ਿੰਦਾ ਬੰਬ ਆ ਕੇ ਗਰ ਹੈ ਉਹ ਪੰਜਾਬ ਪੁਲਿਸ ਨੇ ਦੇਖਾ ਆਂਦੇ ਹਮ ਨਹੀਂ ਪਕੜੇਗੇ ਅਭੀ ਇਹ ਜ਼ਿੰਦਾ ਹੈ ਉਹ ਬਾਅਦ ਮੇ ਲੈ ਕੇ ਆਣ ਕੇ ਉਹ ਵੀ ਇਹ ਪੰਜਾਬ ਪੁਲਿਸ ਆਣ ਕੇ ਜਾ ਦੂਜਾ ਜਾ ਵੀ ਸਰਪੰਚ ਸਾਹਿਬ ਜੇ ਕਿਸੇ ਨੇ ਵੀ ਰਿਪੋਰਟ ਕੀਆ ਥਾਣੇ ਮੇਂ ਕੀਆ ਇਹ ਪੰਜਾਬ ਪੁਲਿਸ ਆਣ ਕੇ ਗਾੜੀ ਪਰ ਲੋਡ ਕਰਕੇ ਲੈ ਗਈ ਆ ਆਪਨੇ ਅਸਮਾਨ ਮੇਂ ਕੀ ਦੇਗਾ ਅਸਮਾਨ ਮੇਂ ਦੇਖਿਆ ਜਦੋਂ ਬਿਜਲੀ ਚਮਕਦੀ ਤੇ ਉਹ ਗੂੰਜ ਪੈਂਦੀ ਸੀ ਇਹ ਸਵੇਰ ਫਿਰ ਜੋ ਕਿਸਾਨ ਆਪਣੇ گاਉਂ ਮੇਂ ਆਏ ਹੈ ਸਵੇਰ ਦੇਖਿਆ ਤਾਂ 6 ਫੁੱਟ ਮਿਜਾਲ ਸੀ 6 ਫੁੱਟ ਕੀ ਮਿਜਾਲ ਸੀ 6 ਫੁੱਟ ਕੀ ਮਿਜਾਲ ਸੀ ਉਸ ਦਾ ਜਿਹੜਾ ਆਗਾਸਾ ਉੱਡ ਗਿਆ ਥਾ ਉਹ گاਉਂ ਮੇਂ 3-4 ਘਰ ਮੇਂ ਜੋ ਉਸਕੇ ਪੀਸ ਪੜੇ ਹੈ ਉਹ ਪੰਜਾਬ ਪੁਲਿਸ ਨੇ ਆਣ ਕੇ ਪਕੜੇ ਪੰਜਾਬ ਪੁਲਿਸ ਲੋਕੋ ਕੇ ਗਾਉਂ ਕੇ ਛਤੋਂ ਪਰ ਉਸਕੇ ਟੁਕੜੇ ਪੜੇ ਹੈ ਕੋਈ ਕੋਈ ਛਤੋਂ મે ਕੋਈ ਦੋ ਅਗਰ ਦੋ ਮਾਰੇ ਵੇੜੇ ਕੇ ਵਿੱਚ ਚਲਤੇ ਹਾਂ ਉਹ ਤਿੰਨ ਚਾਰ ਤਿੰਨ ਚਾਰ ਘਰੋਂ ਮੇ ਪਏ ਉਹ ਪੜੇ ਹੈ ਇੱਕ ਜ਼ਿੰਦਾ ਬੰਬ ਆ ਕੇ ਗਰਿਆ ਹੈ ਉਹ ਪੰਜਾਬ ਪੁਲਿਸ ਨੇ ਦੇਖਾ ਆਂਦੇ ਹਮ ਨਹੀਂ ਪਕੜੇਗੇ ਅਭੀ ਇਹ ਜ਼ਿੰਦਾ ਹੈ ਉਹ ਬਾਅਦ ਮੇ ਲੈ ਕੇ ਆਣ ਕੇ ਉਹ ਵੀ ਇਹ ਪੰਜਾਬ ਪੁਲਿਸ ਆਣ ਕੇ ਜਾ ਦੂਜਾ ਜਾ ਵੀ ਸਰਪੰਚ ਸਾਹਿਬ ਜੇ ਕਿਸੇ ਨੇ ਵੀ ਰਿਪੋਰਟ ਕੀਆ ਥਾਣੇ ਵਿੱਚ ਕੀਆ ਇਹ ਪੰਜਾਬ ਪੁਲਿਸ ਆਣ ਕੇ ਗਾੜੀ ਪਰ ਲੋਡ ਕਰਕੇ ਲੈ ਗਈ ਆ ਆਪਣੇ ਆਸਮਾਨ ਵਿੱਚ ਕੀ ਦੇਖਿਆ ਅਸਮਾਨ ਨੇ ਮੈਂ ਦੇਖਿਆ ਜਦੋਂ ਬਿਜਲੀ ਚਮਕਦੀ ਤੇ ਉਹ ਗੂੰਜ ਪੈਂਦੀ ਸੀ ਇਹ ਸਵੇਰ ਫਿਰ ਜੋ ਕਿਸਾਨ ਆਪਣੇ گاؤں ਮੇ ਆਏ ਹੈ ਸਵੇਰ ਦੇਖਿਆ ਤਾਂ 6 ਫੁੱਟ ਮਿਜ਼ਾਈਲ ਸੀ 6 ਫੁੱਟ ਦੀ ਮਿਜ਼ਾਈਲ ਸੀ 6 ਫੁੱਟ ਦੀ ਮਿਜ਼ਾਈਲ ਸੀ ਉਸ ਦਾ ਜਿਹੜਾ ਆਗਾਸ ਆ ਉੱਡਿਆ ਥਾ ਉਹ گاؤں ਮੇ 3-4 ਘਰ ਮੇ ਜੋ ਉਸ ਕੇ ਪੀਸ ਪੜੇ ਹੈ ਉਹ ਪੰਜਾਬ ਪੁਲਿਸ ਨੇ ਆਣ ਕੇ ਪਕੜੇ ਪੰਜਾਬ ਪੁਲਿਸ ਲੋਕੋ ਕੇ ਗਾਉਂ ਕੇ ਛਤੋਂ ਪਰ ਉਸਕੇ ਟੁਕੜੇ ਪੜੇ ਹੈ ਕੋਈ ਕੋਈ ਛਤੋਂ મે ਕੋਈ ਦੋ ਦੋ ਮਾਰੇ ਭੇੜੇ ਕੇ ਵਿੱਚ چلਤੇ ਹਾਂ ਉਹ ਤਿੰਨ ਚਾਰ ਤਿੰਨ ਚਾਰ ਘਰੋਂ ਮੇ ਪਏ ਉਹ ਪੜੇ ਹੈ ਇੱਕ ਜ਼ਿੰਦਾ ਬੰਬ ਆ ਕੇ ਗਰਿਆ ਹੈ ਉਹ ਪੰਜਾਬ ਪੁਲਿਸ ਨੇ ਦੇਖਾ ਆਂਦੇ ਹਮ ਨਹੀਂ ਪਕੜੇਗੇ ਅਭੀ ਇਹ ਜ਼ਿੰਦਾ ਹੈ ਉਹ ਬਾਅਦ ਮੇ ਲੈ ਕੇ ਆਣ ਕੇ ਉਹ ਵੀ ਇਹ ਪੰਜਾਬ ਪੁਲਿਸ ਆਣ ਕੇ ਜਹ ਦੂਜਾ ਜਹ ਵੀ ਸਰਪੰਚ ਸਾਹਿਬ ਨੇ ਕਿਸੇ ਨੇ ਵੀ ਰਿਪੋਰਟ ਕੀਆ ਥਾਣੇ ਮੇ ਕੀਆ ਇਹ ਪੰਜਾਬ ਪੁਲਿਸ ਆਣ ਕੇ ਗਾੜੀ ਪਰ ਲੋਡ ਕਰਕੇ ਲੈ ਗਈ ਆ